ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸੰਡੇ ਦਾ ਤੇ ਅੱਜ ਸਾਡੇ ਨਿਕਲਣੀ ਹੈ ਬਾਬੇ ਸਿੰਘਾਂ ਸ਼ਹੀਦਾਂ ਦੀ ਮਿੱਟੀ। ਤੇ ਸੈਦ ਦੇ ਪਾਪਾ ਨਾ ਅੱਜ ਗਏ ਹੋਏ ਨੇ, ਨਹੀਂ ਤਾਂ ਅਸੀਂ ਸਾਜਰੇ ਜਾ ਕੇ ਕੱਢੇ ਹੋਣੇ ਨੇ ਭੋਗ ਤੇ, ਦੁਬਾਰਾ ਜਾਂਦੇ ਹੁੰਦੇ ਆ ਪਾਠ ਤੇ। ਤੇ ਸੈਦ ਦੇ ਪਾਪਾ ਮਤਲਬ ਕਿ ਅਸੀਂ ਰਾਤ ਮੱਥਾ ਟੇਕ ਆਏ ਸੀਗੇ ਉਹਨਾਂ ਦੇ ਨਾਲ ਜਾ ਕੇ, ਕਿਉਂਕਿ ਉਹਨਾਂ ਦਾ ਅੱਜ ਜ਼ਰੂਰੀ ਸੀਗਾ ਜਾਣਾ, ਤਾਂ ਕਰਕੇ। ਤੇ ਉਹ ਆਪਣੀ ਰਾਤ ਕੱਢ ਗਏ ਸੀਗੇ ਮਿੱਟੀ। ਤੇ ਬਾਕੀ ਜੀ ਹੁਣ ਅਸੀਂ ਉੱਥੇ ਜਾ ਕੇ ਦੇਖਦੀ ਹਾਂ, ਜੇ ਮੈਂ ਵੀਡੀਓ ਬਣਾਈ ਤਾਂ ਹੋ ਸਕਦਾ ਮੈਂ ਬਣਾਉਂਗੀ, ਕਿਉਂਕਿ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ, ਸਾਰਾ ਪਿੰਡ ਹੁੰਦਾ ਹਨਾ, ਬਾਹਰੋਂ ਵੀ ਲੋਕ ਆਏ ਹੁੰਦੇ ਨੇ ਹਨਾ, ਥੋੜ੍ਹਾ ਜਿਹਾ ਅਜੀਬ ਲੱਗਦੀ ਹੈ ਵੀਡੀਓ ਪਿੰਡ 'ਚ ਬਣਾਉਣਾ। ਬਾਕੀ ਚਲੋ ਦੇਖਾਂਗੇ, ਜੇ ਹੋ ਸਕਿਆ, ਜੇ ਬੱਚਿਆਂ ਨੇ ਥੋੜ੍ਹਾ ਬਹੁਤਾ ਕੁਛ ਸ਼ੂਟ ਕਰ ਲਿਆ ਤਾਂ ਜ਼ਰੂਰ ਕਰਾਂਗੇ। ਬਾਕੀ ਜੀ ਤੁਹਾਨੂੰ ਹੁਣ ਮੈਂ ਮਿਲਦੇ ਹਾਂ ਅਸੀਂ ਜਾ ਕੇ ਉੱਥੇ।
ਸੋ ਹਮਰੀ ਰੱਛਿਆ ਕਰੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵਵੇ।
ਹਾਂਜੀ ਹਾਂਜੀ, ਕਿੱਥੇ ਹੋ? ਬਾਬਾ ਜੀ ਦੀ।
ਜਿਸ ਕਾ ਸਭ ਆਧਾਰੋ ਸੇਸੋ ਖਾਵੈ, ਜਿਸ ਭੁੰਚੈ ਤਿਸ ਕਾ ਹੋਏ ਉਧਾਰੋ। ਏਥੇ ਵਸ
ਸਾਡੇ ਖੁਈਲਾ ਸਾਹਿਬ, ਮਸ਼ੀਲਾ ਸਾਹਿਬ, ਡਬਰੀ ਸਾਹਿਬ ਬੈਠੇ ਨੇ, ਨੰਬਰਦਾਰ ਜਸਵੀਰ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰੀ ਮਾਇਆ ਆਈ ਹੈ। ਸਤਿਗੁਰੂ ਸਭ ਦੀ ਹਾਜ਼ਰੀਆਂ ਪ੍ਰਵਾਨ ਕਰਨ, ਬਾਣੀ ਦਾ ਪ੍ਰਵਾਹ ਸੰਗਤਾਂ ਦੇ ਐਸਾ ਹੋ।
ਲਓ ਹੋਰ ਕਰਦਾ ਕਿਉਂਕਿ ਜਿਹੜਾ ਮੇਰੇ ਪਿੱਛੇ ਕਿਉਂਕਿ ਸਾਡੇ ਸ਼ਾਗਿਰਦ ਨੇ, ਕੋਈ ਮੇਰੇ ਗੁਰੂ ਭਾਈ ਨੇ।
ਅੱਲਾ ਸਹਿਜ। ਉਹ ਕਹਿੰਦੇ ਆਂਟੀ ਵੀਡੀਓ ਬਣਾਉਂਦੀ ਆ ਵੀ ਉੱਧਰ ਨੂੰ ਦੇਖ। ਵਧੀਆ ਵਧੀਆ, ਤੁਸੀਂ ਸੁਣਾਓ। ਕਲੇ ਲੈ ਕੇ ਆਇਆ ਮੇਲੇ ਤੋਂ, ਬੱਲੇ।
ਮੈਂ ਆ ਲੈ ਕੇ ਆਈ ਹਾਂ।
ਵਾਓ, ਬਬਲਸ। ਜੁਬੀ ਹੁਣ ਜੁਬੀ ਹੁਣ ਕੀ ਬਣਾਉਂਗਾ ਕਲੇ ਦਾ?
ਅਸੀਂ ਟੈਡੀ ਬੀਅਰ।
ਹੈ ਜੁਬੀ?
ਅਰੇ ਯਾਰ,
ਜੁਬੀ, ਦੱਸ ਪਹਿਲਾਂ ਕੀ ਬਣਾਏਗਾ?
ਦੱਸ ਕੀ ਬਣਾ?
ਪਹਿਲਾਂ ਬਣਾਏਗਾ ਦੱਸ ਕੀ?
Orange color, my favorite.
ਓ ਜੁਬੇ।
Orange color.
ਹਮ orange.
ਅਰੇ ਮੇਰਾ ਅੱਧਾ ਕਲਰ ਦੀਦੀ, ਉਹ ਕਿੱਥੇ ਆ? ਸਟਾਰ ਕਿਹਦੇ? ਮੈਨੂੰ ਸਟਾਰ ਚਾਹੀਦਾ। ਸਟਾਰ ਕਿੱਥੇ ਆ? ਮੈਂ ਲੈ ਲਈ ਸਟਾਰ।
ਅਸੀਂ ਭਾਈ ਜਾ ਆਏ ਮੇਲੇ ਤੇ। ਅਸੀਂ ਤਾਂ ਗਏ ਸੀਗੇ ਸਕੂਟਰੀ ਤੇ, ਤੇ ਰਮਨ ਹੋਣੀ ਸਾਰੇ ਗਏ ਸੀਗੇ ਆਪਣੇ ਉਹਨਾਂ ਨਾਲ, ਤੇ ਤੁਰ ਕੇ ਹੁਣ ਉੱਧਰੋਂ ਆ ਰਹੀਆਂ, ਤੇ ਮੈਂ ਸਕੂਟਰੀ ਤੇ ਇਹਨਾਂ ਨੂੰ ਲਿਆਈ ਤਿੰਨ ਜਾਣਿਆਂ ਨੂੰ, ਸਹਿਜ, ਜੂਵੀ, ਤਨਵੀਰ, ਤਿੰਨੋਂ ਜਾਣੇ ਮੇਰੇ ਨਾਲ ਸਕੂਟਰੀ ਤੇ ਆ ਗਏ।
ਨਹੀਂ ਆ। ਆ
ਹੁਣ ਤੁਰ ਕੇ ਆ ਰਹੀਆਂ ਨੇ ਪਿੱਛੇ। ਭਾਈ ਗਰਮੀ ਬਹੁਤ, ਤੁਰ ਕੇ ਜਾਣ ਨੂੰ ਦਿਲ ਨਹੀਂ ਕਰਦਾ। ਬਹੁਤ ਗਰਮੀ ਅੱਜ, ਇੰਨੀ ਧੁੱਪ ਤੇਜ਼ ਆ। ਜੂਵੀ, ਕੱਪੜੇ ਦਿਖਾਈ ਪੁੱਤ, ਕਿਵੇਂ ਭਿੱਜ ਗਏ ਤੇਰੇ ਗਰਮੀ ਨਾਲ?
ਅੱਜ ਮੈਂ ਵੀ ਭਿੱਜ ਗਈ।
ਦਿਖਾਈ। ਦੇਖੋ ਕਿੰਨੇ ਕੱਪੜੇ ਭਿੱਜੇ ਪਏ ਆ ਜੂਵੀ ਤਾਂ, ਹਾਏ ਹਾਏ।
ਆ ਦੇਖੋ, ਮੈਂ ਵੀ ਭਿੱਜ ਗਈ ਪੂਰੀ।
ਹੋਰ ਕੀ, ਤਨਵੀਰ ਵੀ ਭਿੱਜ ਗਈ। ਜੂਵੀ, ਦਿਖਾਈ ਪੁੱਤ। ਦੇਖੋ ਜੂਵੀ ਦੇ ਕੱਪੜੇ ਦੇਖੋ।
ਸਾਡਾ ਵੀ ਦੇਖੋ, ਮੇਰਾ ਵੀ।
ਦੇਖੋ ਬੱਚਿਆਂ ਦੇ ਕੱਪੜੇ ਦੇਖੋ, ਹਾਏ ਹਾਏ। ਜੂਵੀ ਤਾਂ ਇੰਨਾ ਥੱਕ ਗਿਆ ਮੇਰਾ ਪੁੱਤ।
ਹਾਏ ਹਾਏ ਵੇ, ਕਿੰਨਾ ਥੱਕ ਗਏ।
ਹਾਏ ਹਾਏ।
ਜੋ ਸਤਿ ਸ਼੍ਰੀ ਅਕਾਲ ਤਾਂ ਬੁਲਾਈ ਨਹੀਂ ਤੂੰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, welcome to
my YouTube family. ਜੂਵੇ, ਸਤਿ ਸ਼੍ਰੀ ਅਕਾਲ ਤਾਂ ਬੁਲਾਈ।
I I starting to clay video.
ਹਾਂ, ਕਲੇ ਵੀਡੀਓ ਹੈ ਇਹ ਪੁੱਤ।
ਸਤਿ
ਸੱਸ ਉੱਚੀ ਦੇ ਕੇ ਸਾਰਿਆਂ ਨੂੰ ਆਏ ਕਹੋ ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ੍ਰੀ ਅਕਾਲ। ਸਤਿ ਸ੍ਰੀ ਅਕਾਲ। आज हम देखें क्ले कैसे बनाते हैं। क्ले तो पहले ही बनी हुई है बात।
ਕਲੇ ਕੇ ਸਾਥ। ਹਾਂ, ਕਹਿੰਦਾ ਕਲੇ ਤਾਂ ਪਹਿਲਾਂ ਹੀ ਬਣੀ ਹੋਈ ਆ ਪਾਗਲ। ਕੁੱਤਾ ਦੇਖ ਲਓ ਕਿੱਦਾਂ ਬੋਲਦਾ, ਕਹਿੰਦਾ ਕਲੇ ਤਾਂ ਪਹਿਲਾਂ ਹੀ ਬਣੀ ਹੋਈ ਆ ਪਾਗਲ। ਕਲੇ ਦੇ ਨਾਲ ਹੁਣ ਕੁਝ ਬਣਾਉਣਾ ਏ। ਕੀ ਬਣਾਊਗਾ ਯੂਵੀ?
लो।
ਓ ਯੂਵੀ, ਹਾਏ ਹਾਏ ਵੀ ਗਰਮੀ ਨੇ ਬੱਸ ਕਰਾਤੀ ਸਾਡੀ।
और जल्दी
ਬਹੁਤ ਧੁੱਪ ਸੀਗੀ ਸੀਗੀ ਤੇ ਬਹੁਤ ਸਾਰਾ ਪਿੰਡ ਜਾਂਦਾ ਏ ਫਿਰ ਮੱਥਾ ਟੇਕਣ।
निकाल भी लेती। आ देखो क्ले ਕਿੰਨੀ ਸੌਖੀ ਆ।
ਹਾਂ
ਆਈ ਰੁਮਾਈ ਮੇਰੀ ਤਾਂ ਦੇਖੋ ਹੱਥ ਲਾ ਕੇ ਹੱਥ ਕਲੇ ਥੋੜੀ ਆ।
ਹਾਂ, ਕਿੰਨੀ ਦਿਖਾਇਓ, ਉਹ ਕਿੰਨੀ ਵਧੀਆ ਏ। ਕੀ ਕੀ ਬਣਾਊਗਾ ਯੂਵੀ ਇਹਦਾ?
ਆਏ ਤਾਰ ਮੈਂ ਟਰੈਕਟਰ।
ਸਟਾਰ ਹੈ। ਅੱਛਾ ਅੱਛਾ, ਵਿੱਚ ਰੱਖ ਕੇ ਇਹਦੇ ਨਾਲ ਸੈਂਪਲ ਮਿਲਿਆ, ਠੀਕ ਆ।
ਟਰੈਕਟਰ ਨਹੀਂ ਹੈਗਾ, ਤਰਾ ਟਰੈਕਟਰ ਦਿਖਾ। ਇਹ ਗੱਡੀ ਆ। ਹਾਂ, ਗੱਡੀ ਬਣਾਉਂਗੇ। ਦੀਦੀ ਬਣਾ ਰਹੀ ਹੈ ਟੈਡੀ ਬੀਅਰ। ਟੈਡੀ ਬੀਅਰ ਤੁਸੀਂ ਵੀ ਬਣਾ ਲਓ ਦੀਦੀ। ਤੁਹਾਡਾ ਇਤਨਾ ਪਤਲਾ ਕਿਉਂ ਹੈ?
ਉਹ ਕੰਮ ਦਿਆ।
ਦੀਦੀ, ਮੈਂ ਖੁਦ ਹੀ ਪਤਲੀ। और मैं आप ही पतला हूँ। ਮੈਂ ਨਹੀਂ ਪਤਲਾ,
ਹਾਂ, ਯੂਵੀ ਤਾਂ ਬੜਾ ਪਤਲਾ, ਯੂਵੀ ਤਾਂ ਜਮਾ ਹੀ ਛੋਟਾ ਜਿਹਾ, ਬਰੀਕ ਜਿਹਾ। ਅਰੇ ਜੂਵੇ।
ਕੀੜੀ ਵਾਂਗੂ ਆ, ਕੀੜੀ ਹੈ।
ਹੂੰ, ਕੀੜੀ ਵਰਗਾ।
ਇਹਨੂੰ ਇੱਕ ਫੂਕ।
ਸਾਡੀ ਚਿੰਗ ਆ ਗਈ। ਚਿੰਗ ਚਿੰਗੇ ਚਿੰਗ ਕੀ ਵਾਲਦੀਆਂ ਦੱਸ, ਕੀ ਵਾਲਦਾ ਪੁੱਤ? ਬਲਦਾ ਤਾਂ ਹੈ ਨਹੀਂ।
ਦੀਦੀ, ਤੁਹਾਡੇ ਕਿਹੜੇ ਵਿੱਚ ਆ? ਇਹਦੇ ਵਿੱਚ ਆ ਨਾ।
ਬਿਨਵੰਤ, ਬਿਨਵੰਤ ਪੁੱਤ, ਬਲਦਾ ਤਾਂ ਹੈ ਨਹੀਂ ਬਬਲਸ।
ਆ ਦੇ
ਉਹ ਬਲੇ ਨਹੀਂ। ਦੀਦੀ ਨੂੰ ਦੇ ਦੋ, ਦੀਦੀ ਬਾਲ ਕੇ ਦਿਖਾਉਣਗੇ।
ਚਾਰ ਗੱਡੀ ਕਿੱਥੇ ਆ?
ਦੇ ਦੋ ਦੀਦੀ ਨੂੰ, ਦੇ ਦੋ। ਦੀਦੀ ਬਾਲ ਕੇ ਦਿਖਾਓ ਬਬਲਸ।
ਗੱਡੀ
ਬਣਾ ਦੇ ਪੁੱਤ।
ਉਹ ਗੱਡੇ ਕੀ ਕਿੱਧਰ ਗਿਆ?
ਆਹ ਦੇਖੀ ਦੀਦੀ ਬਾਲਦੇ, ਦੇਖ, ਉਹ ਦੇਖੀ ਦੀਦੀ ਬਾਲਣਗੇ ਬਬਲਸ।
ਉਹ ਕਿਤੇ ਆਪਦੇ
ਸ਼ਾਇਦ ਹੀ ਬਣੀ।
ਹਾਂ, ਘਟੀਆ ਲੱਗਦੀ ਹੈ ਮੈਨੂੰ ਇਹ। ਮੇਲਿਆਂ ਚ ਇਹੋ ਜਿਹੀ ਆਉਂਦਾ ਸਮਾਨ। ਹਾਂ ਦੇਖੋ, ਇੱਕ ਤਾਂ ਬਬਲਸ ਬਣਦੇ ਨੇ।
ਨਹੀਂ, ਥੱਲੇ ਚਲੇ ਗਈ ਉਹ ਵੀ ਸਾਰੀ।
ਆ ਦੇ ਬਿਨਵੰਤ ਪੁੱਤ, ਆ ਬਿਨਵੰਤ, ਓਏ ਬਿਨਵੰਤ, ਆ ਦੇਖ ਬਬਲਸ। ਓਏ ਓਏ, ਫੜ ਲਓ, ਫੜ ਲਓ,
ਬਿਲਵੰਤ, ਚਲੋ ਬਬਲਸ ਫੜੋ।
ਫੜੋ ਬਬਲਸ।
ਹਲੋ, ਇਹ ਆਪਣੇ ਆਪਣੇ ਕਲਰ ਲੈ ਲਓ।
ਹਾਏ, ਕਹਿੰਦੀ ਹੈਲੋ। ਹਾਏ ਰੱਬਾ, ਉਹਨੂੰ ਕਹਿੰਦੀ ਹੈਲੋ ਹੈਲੋ। ਟਿੱਡੀਏ
ਲੈ।
ਮਮਾ ਬੋਲੋ।
ਉਹ ਤੂੰ ਬਣਾ ਲਿਆ ਨਾ।
ਹਾਂਜੀ ਫਰੈਂਡਸ, ਸ਼ਾਮ ਦਾ ਟਾਈਮ ਹੋ ਗਿਆ, ਸੱਤ ਸਾਢੇ ਸੱਤ ਦਾ ਟਾਈਮ ਹੋ ਗਿਆ ਤੇ ਮੰਮੀ ਹੋਣੀ ਮੇਰੇ ਆਏ ਹੋਏ ਨੇ, ਮੰਮੀ ਤੇ ਡੈਡੀ ਆਏ ਹੋਏ ਨੇ। ਅੱਜ ਜੋਤ ਨੇ ਫੋਨ ਕਰ ਕਰਕੇ ਬੁਲਾਏ ਨੇ, ਕਿਉਂਕਿ ਡੈਡੀ ਨੇ ਨਾ ਨਿਊ ਫੋਨ ਲਿਆ ਹੋਇਆ। ਇਹਨੂੰ ਇੰਨਾ ਬਸ ਚਾਅ ਚੜਿਆ ਹੋਇਆ ਵੀ ਨਿਊ ਫੋਨ ਲਿਆ ਵੀ ਨਾਨੂ ਆ ਜਾ ਬਸ, ਵੀ ਉਹਦੇ ਵਿੱਚ ਮੈਂ ਗੇਮਾਂ ਭਰ ਲਵਾਂ ਆਪਣੀਆਂ, ਹਨਾ, ਕਿਉਂਕਿ ਇਹਨਾਂ ਨੂੰ ਅਸੀਂ ਫੋਨ ਨਹੀਂ ਦਿੰਦੇ, ਇਹਨਾਂ ਨੂੰ ਉੱਥੇ ਫੋਨ ਮਿਲਦਾ ਜਾ ਕੇ। ਤੇ ਮੇਰੇ ਕੋਲ ਪਏ ਸੀਗੇ ਕਰੇਲੇ, ਜ਼ਿਆਦਾ ਨਹੀਂ ਸੀਗਾ, ਅੱਧਾ ਕਿਲੋ ਹੀ ਲੈ ਕੇ ਰੱਖੇ ਹੋਏ ਸੀਗੇ। ਫਿਰ ਹੁਣ ਮੈਂ ਕਰੇਲੇ ਬਣਾਉਣ ਲੱਗੀ ਤੇ ਰਾਇਤਾ ਬਣਾ ਲਾਂਗੇ ਨਾਲ ਕਰੇਲੇ। ਤੇ ਮਿੱਟੀ ਅਸੀਂ ਕੱਢਿਆ ਹੋਇਆ ਸੀਗਾ, ਤੁਸੀਂ ਦੇਖਿਆ ਹੀ ਆ ਹਨਾ ਵਲੌਗ। ਮਿੱਟੀ ਅਸੀਂ ਸਾਰੇ ਜਣੇ ਕੱਢੇ ਹੋਏ ਸੀਗੇ ਆਪਣੀ। ਤੇ ਸਹਿਜ ਦੇ ਪਾਪਾ ਫਿਰ ਤੁਹਾਨੂੰ ਪਤਾ ਅੱਜ ਹੈ ਨਹੀਂ ਸੀਗੇ, ਤਾਂ ਕਰਕੇ ਉਹ ਫਿਰ ਰਾਤ ਮੱਥਾ ਟੇਕ ਆਏ ਸੀਗੇ। ਤੇ ਗਰਮੀ ਇੰਨੀ ਜ਼ਿਆਦਾ ਹੈ ਅੱਜ ਪੁੱਛੋ ਨਾ। ਸਾਰੇ ਜਾਣੇ ਦੱਸੋ ਵੀ ਤੁਹਾਡੇ ਵੀ ਇੰਨੀ ਓ ਗਰਮੀ ਆ ਜਿੰਨੀ ਅੱਜ ਸਾਡੇ ਆ। ਸਾਡੇ ਤਾਂ ਮੇਰਾ ਤਾਂ ਸਿਰ ਵੀ ਅੱਜ ਸਵੇਰ ਦਾ ਦੁਖ ਰਿਹਾ, ਆਹ ਚੀਜ਼ ਦਾ ਦਰਦ ਕਰਦੀ ਆ। ਹੁਣ ਮਾੜਾ ਜਿਹਾ ਫਰਕ ਪਿਆ, ਨਹੀਂ ਤਾਂ ਮੈਂ ਜੱਦੀ ਉੱਥੇ ਤੋਂ ਆਈ ਹਾਂ, ਮੇਰਾ ਬੁਰਾ ਹਾਲ ਆ। ਚਲੋ ਜੀ, ਹੁਣ ਮੈਂ ਕਰੇਲੇ ਬਣਾ ਲਵਾਂ। ਕਰੇਲੇ ਤੁਹਾਨੂੰ ਪਤਾ ਹੀ ਹੈ ਜਿਵੇਂ ਮੈਂ ਬਣਾਉਂਦੀ ਹਾਂ ਹਨਾ। ਬਸ ਮਸਾਲਾ ਭੁੰਨ ਹੋ ਗਿਆ ਇਹਦੇ ਵਿੱਚ, ਆਪਾਂ ਹੁਣ ਇਹਦੇ 'ਚ ਲੂਣ ਮਿਰਚ ਮਸਾਲੇ ਐਡ ਕਰ ਦਾਂਗੇ। ਕਰੇਲੇ ਆਪਾਂ ਤਲ ਲਏ ਤੇ ਨਾਲ ਦੀ ਨਾਲ ਆਟਾ ਆਪਾਂ ਗੁੰਨ ਕੇ ਰੱਖ ਲਿਆ ਤੇ ਨਾਲ ਦੀ ਨਾਲ ਹੁਣ ਆਪਾਂ ਰੋਟੀਆਂ ਬਣਾ ਦਾਂਗੇ ਬਸ ਤੇ ਖਾ ਕੇ ਪੈ ਜਾਂਗੇ, ਕਿਉਂਕਿ ਮੇਰੇ ਤਾਂ ਆਹ ਚੀਜ਼ ਵੀ ਦਰਦ ਹੋ ਰਹੀ ਆ ਅੱਜ ਤਾਂ, ਮੇਰਾ ਮਤਲਬ ਕਿ ਬਹੁਤ ਤਕਲੀਫ ਆ ਸਰੀਰ ਦੇ ਵਿੱਚ। ਤੇ ਚਲੋ ਜੀ, ਫਿਰ ਮਿਲਦੀ ਹਾਂ ਹੁਣ ਤੁਹਾਨੂੰ। ਤੇ ਜਰੂਰ ਦੱਸਿਓ ਤੁਹਾਨੂੰ ਸਾਡਾ ਮੇਲਾ ਕਿਵੇਂ ਲੱਗਿਆ। ਮਤਲਬ ਕਿ ਸਾਡੇ ਪਿੰਡ ਦਾ ਹੀ ਹੁੰਦਾ ਸਿਰਫ, ਕੋਈ ਬਾਹਰੋਂ ਆ ਜਾਂਦੇ ਨੇ ਥੋੜ੍ਹੇ ਬਹੁਤ ਜਿਨ੍ਹਾਂ ਨੇ ਮਤਲਬ ਸ਼ਰਧਾ ਹੁੰਦੀ ਆ, ਵੈਸੇ ਤਾਂ ਜ਼ਿਆਦਾਤਰ ਪਿੰਡ ਦੇ ਹੀ ਹੁੰਦੇ ਆ ਸਾਰੇ। ਤੇ ਇੱਥੇ ਮਤਲਬ ਕਿ ਬਾਕੀ ਜਿਹੜੇ ਹੋਰ ਹੋਰ ਵੀ ਗੋਤ ਰਹਿੰਦੇ ਨੇ ਪਿੰਡ 'ਚ ਹਨਾ, ਵੈਸੇ ਤਾਂ ਸਾਰਾ ਪਿੰਡ ਜਾਂਦਾ, ਮਤਲਬ ਕਿ ਜਿਵੇਂ ਰਾਏ ਵੀ ਰਹਿੰਦੇ ਨੇ ਹਨਾ, ਰਾਏ ਗੋਤ ਵਾਲੇ ਵੀ ਜਾਂਦੇ ਨੇ, ਸਾਰੇ ਜਾਂਦੇ ਨੇ। ਬਟ ਮਿੱਟੀ ਸਾਡੀ ਬਰਨਾ ਦੀ ਨਿਕਲਦੀ, ਜਿਵੇਂ ਅਸੀਂ ਬਰਨਾ ਬਰਨਾ ਦੀ ਮਿੱਟੀ ਨਿਕਲਦੀ ਆ ਹਨਾ, ਬਰਨਾ ਦੇ ਸਿੰਘ ਸ਼ਹੀਦਾਂ ਦੇ, ਫਿਰ ਉੱਥੇ ਮਿੱਟੀ ਨਿਕਲਦੀ ਆ। ਬਾਕੀ ਸ਼ਰਧਾ ਸਾਰੇ ਪਿੰਡ ਦੀ ਆ, ਸਾਰਾ ਪਿੰਡ ਜਾਂਦਾ ਏ ਹਨਾ। ਚਲੋ ਜੀ, ਹੁਣ ਮੈਂ ਕਰੇਲੇ ਬਣਾ ਲਵਾਂ, ਤੁਹਾਨੂੰ ਫੇਰ ਮਿਲਦੀ ਹਾਂ।
ਹਾਂਜੀ ਫਰੈਂਡਸ, ਇੱਥੇ ਰਾਤ ਦਾ ਟਾਈਮ ਹੋ ਗਿਆ ਸੀ, ਰੋਟੀ ਪਾਣੀ ਦਾ ਸਾਡਾ ਕੰਮ ਨਿਬੜ ਗਿਆ ਸੀਗਾ ਅਤੇ ਅਵੀਜੋਤ ਦੇਖੋ ਚੱਕੀ ਫਿਰਦਾ ਸੀਗਾ ਆਪਣੇ ਨਾਨੂ ਦਾ ਫੋਨ। ਅਤੇ ਡੈਡੀ ਅਤੇ ਮੈਂ, ਸਹਿਜ ਅਤੇ ਮੰਮੀ, ਅਸੀਂ ਨਾ ਇੰਨਾ ਸੀਰੀਅਸ ਹੋਈ ਬੈਠੇ ਸੀ ਨਾ। ਅਸੀਂ ਨਾ ਬਹੁਤ ਸੋਹਣੀਆਂ ਸਟੋਰੀਆਂ ਨੇ, ਮਤਲਬ ਕਿ ਜਿਹੜੇ ਮਤਲਬ ਕਿ ਵਲੋਗ ਬਣਾਉਂਦੇ ਨੇ, ਨਾਟਕਾਂ 'ਚ ਬਣਾਉਂਦੇ ਨੇ ਨਾ, ਬਹੁਤ ਸੋਹਣੀਆਂ ਸਟੋਰੀਆਂ। ਅਤੇ ਮੈਂ ਰਾਤ ਹੀ ਸਬਸਕ੍ਰਾਈਬ ਕੀਤਾ ਉਹਨਾਂ ਦਾ ਚੈਨਲ ਹੈ ਨਾ, ਅਤੇ ਅਸੀਂ ਉਹ ਦੇਖੀ ਜਾਂਦੇ ਸੀਗੇ, ਸਾਨੂੰ ਇੰਨੀਆਂ ਵਧੀਆ ਲੱਗੀਆਂ ਸੀ, ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਤੱਕ ਦੇਖੀ ਗਏ ਆ ਸਾਰੇ ਬੈਠੇ, ਅਤੇ ਵਿੱਚੇ ਡੈਡੀ ਹੈ ਨਾ, ਵਿੱਚੇ ਮੰਮੀ, ਸਾਰਿਆਂ ਨੂੰ ਸਾਨੂੰ ਬਹੁਤ ਸੋਹਣੀਆਂ ਲੱਗੀਆਂ ਸਟੋਰੀਆਂ। ਅਤੇ ਫਿਰ ਮੇਰੀਆਂ ਨਾ ਜਿਵੇਂ ਮਤਲਬ ਕਿ ਨਾਲ ਆ ਗਏ ਸੀ ਬੱਚੇ ਹੈ ਨਾ, ਮੇਰੀਆਂ ਦਰਾਣੀਆਂ ਦੇ ਸਾਡੇ ਬੱਚੇ ਨਾਲ ਆ ਗਏ ਸੀ ਬੈਠ ਕੇ, ਫਿਰ ਉਹ ਵੀ ਨਾਲ ਲੈਣ ਆ ਗਈਆਂ ਸੀਗੀਆਂ ਉਹਨਾਂ ਨੂੰ, ਫਿਰ ਉਹ ਵੀ ਬੈਠੀਆਂ ਰਹੀਆਂ ਸੀਗੀਆਂ। ਮਤਲਬ ਕਿ ਸ਼ਾਮ ਨੂੰ ਮੰਮੀ ਉਹਨਾਂ ਦੇ ਆਉਣ ਤੋਂ ਪਹਿਲਾਂ ਕਾਫੀ ਟਾਈਮ, ਮਤਲਬ ਕਿ ਗਿਆਰਾਂ ਕੁ ਵਜੇ, ਫਿਰ ਉਹਨਾਂ ਨਾਲ ਗੱਲਾਂ ਬਾਤਾਂ ਮਾਰੀਆਂ, ਪਰ ਵਲੋਗ ਨਹੀਂ ਬਣਾਇਆ, ਮੇਰੀਆਂ ਦਰਾਣੀਆਂ ਬੈਠੀਆਂ ਰਹੀਆਂ। ਅਤੇ ਉਸ ਤੋਂ ਬਾਅਦ ਫਿਰ ਮੰਮੀ ਹੋਣੀ ਆ ਗਏ ਸੀਗੇ। ਉਸ ਤੋਂ ਬਾਅਦ ਫਿਰ ਮੈਂ ਉੱਠ ਕੇ ਕਰੇਲਿਆਂ ਦੀ ਸਬਜ਼ੀ ਸੁਬਜ਼ੀ ਬਣਾਈ ਹੈ ਨਾ। ਅਤੇ ਹੁਣ ਆਪਾਂ ਰੋਟੀ ਪਾਣੀ ਸਾਰੀ ਖਾ ਲਈ ਸੀਗੀ, ਕੰਮ ਆਪਣਾ ਨਿਬੜ ਗਿਆ ਸੀ। ਮੈਂ ਲੱਗ ਗਈ ਸੀਗੀ ਭਾਂਡੇ ਧੋਣ। ਮੈਂ ਕਿਹਾ ਜਦੋਂ ਚਲੋ ਵੀ ਜਲਦੀ ਜਲਦੀ ਆਪਾਂ ਹੁਣ ਭਾਂਡੇ ਵੀ ਮਾਂਜ ਦਿੰਦੇ ਹਾਂ ਵੀ। ਫੇਰ ਫਰੀ ਹੋ ਕੇ ਮੈਂ ਸਹਿਜ ਨੂੰ ਰੋਕ ਕੇ ਆਈ ਸੀ। ਮੈਂ ਕਿਹਾ ਸਹਿਜ, ਇਹਨਾਂ ਨੂੰ ਇੱਥੇ ਹੀ ਰੋਕ ਲੈ, ਮੈਂ ਕਿਹਾ ਇੱਥੇ ਹੀ ਬੈਠ ਕੇ ਫੇਰ ਦੇਖੂੰਗੀ ਹੈ ਨਾ। ਅਤੇ ਸਟੋਰੀਆਂ ਹੈ ਬਹੁਤ ਸੋਹਣੀਆਂ ਸੀ, ਮੈਨੂੰ ਬਹੁਤ ਸ਼ੌਂਕ ਆ ਉੱਦਾਂ ਦੇ ਵਲੋਗ ਬਣਾਉਣ ਦਾ। ਅਤੇ ਬਾਕੀ ਜੀ ਉੱਥੇ ਅਸੀਂ ਸਾਰੀਆਂ ਦਰਾਣੀ ਜਠਾਣੀਆਂ ਉੱਥੇ ਇਕੱਠੀਆਂ ਹੋ ਗਈਆਂ ਸੀਗੀਆਂ, ਕਿਉਂਕਿ ਅਸੀਂ ਨਾ ਕੀ ਕਰਦੀਆਂ, ਮਤਲਬ ਕਿ ਮੱਥਾ ਨਾ ਅਸੀਂ ਜਲਦੀ ਟੇਕ ਆਉਂਦੇ, ਮੈਂ ਤਾਂ ਸਹਿਜ ਦੇ ਪਾਪਾ ਨਾਲ ਅਸੀਂ ਮੱਥਾ ਮਤਲਬ ਕਿ ਸਾਢੇ ਕੁ ਚਾਰ ਵਜੇ, ਕਿਉਂਕਿ ਜੇ ਕਈ ਵਾਰ ਬੱਚਿਆਂ ਨੂੰ, ਚਲੋ ਇਸ ਵਾਰ ਸੰਡੇ ਸੀ ਨਾ, ਅਤੇ ਨਹੀਂ ਤਾਂ ਜੇ ਨਹੀਂ ਸੰਡੇ ਹੁੰਦਾ ਫਿਰ ਬੱਚਿਆਂ ਨੂੰ ਜਲਦੀ ਟਿਕਾ ਲਿਆਉਂਦੇ ਹੁੰਦੇ ਹਾਂ ਅਸੀਂ, ਅਤੇ ਫਿਰ ਮੈਂ ਬਾਅਦ 'ਚ ਪਾਠ 'ਤੇ ਜਾਂਦੀ ਹੁੰਦੀ ਹਾਂ, ਫਿਰ ਅਸੀਂ ਇਕੱਠੀਆਂ ਹੋ ਕੇ ਦਰਾਣੀ ਜਠਾਣੀਆਂ ਸਾਰੀਆਂ ਚਲੇ ਜਾਂਦੀਆਂ। ਇਸ ਵਾਰ ਮੈਂ ਵੀ ਸਕੂਟਰੀ 'ਤੇ ਚਲੇ ਗਈ, ਉਹ ਵੀ ਹੈ ਨਾ ਮਤਲਬ ਕਿ ਆਪਣੇ ਉਹਨਾਂ ਨਾਲ ਮੇਰੇ ਦਿਓਰਾਂ ਨਾਲ ਚਲੇ ਗਈਆਂ। ਉਹ ਫਿਰ ਉੱਥੇ ਤੋਂ ਪਤਾ ਨਹੀਂ ਕਿੱਧਰ ਨੂੰ ਲੰਘ ਗਏ, ਉਹ ਮੈਡਮਾਂ ਤੁਰ ਕੇ ਆਈਆਂ, ਉੱਧਰੋਂ ਆਈਆਂ ਤੁਰ ਕੇ, ਉਹਨਾਂ ਦੀ ਤਾਂ ਬੱਸ ਹੋ ਗਈ ਸੀਗੀ, ਥੱਕੀਆਂ ਪਈਆਂ, ਉਹਨਾਂ ਦੇ ਲਾਲੜੇ ਨਿਕਲੇ ਪਏ, ਬੁਰਾ ਹਾਲ, ਕਿਉਂਕਿ ਗਰਮੀ ਬਹੁਤ ਸੀਗੀ। ਮੈਂ ਤਾਂ ਸ਼ੁਕਰ ਮਨਾਇਆ ਵੀ ਮੈਂ ਤੁਰ ਕੇ ਨਹੀਂ ਗਈ, ਵੀ ਮੈਂ ਆਪਣੀ ਸਕੂਟੀ ਲੈ ਗਈ ਹੈ ਨਾ। ਅਤੇ ਤੁਸੀਂ ਸਾਰੇ ਜਾਣੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਇਹ ਸਾਡੇ ਸਿੰਘਾਂ ਸ਼ਹੀਦ ਸੀਗੇ ਜੀ, ਇਹ ਸਾਡੇ ਸਿੰਘ ਸ਼ਹੀਦ, ਮਤਲਬ ਕਿ ਇੱਥੇ ਮਿੱਟੀ ਨਿਕਲਦੀ ਆ, ਸਤੀਆਂ ਵੀ ਨੇ ਕੋਲ ਅਤੇ ਸਿੰਘ ਸ਼ਹੀਦ ਵੀ ਨੇ, ਹੈ ਨਾ। ਅਤੇ ਬਾਕੀ ਜੀ ਆਪਾਂ ਕੰਮਕਾਰ ਸਾਰੇ ਨਿਬੇੜ ਲਏ। ਇੱਥੇ ਮੈਂ ਚਲਾ ਲਈ ਸੀਗੀ ਮੋਟਰ, ਮੈਂ ਕਿਹਾ ਚਲੋ ਵੀ ਹੁਣ ਆਪਾਂ ਜਲਦੀ ਜਲਦੀ ਪਾਣੀ ਵੀ ਭਰ ਲੈਂਦੇ ਹਾਂ, ਵੀ ਪਾਣੀ ਭਰ ਕੇ ਰੱਖ ਦਿੰਦੇ ਹਾਂ। ਬਟ ਮੈਨੂੰ ਗਗਨ ਨਹੀਂ ਮਿਲੀ, ਕਿਉਂ ਗਗਨ ਨਾ ਮਤਲਬ ਕਿ ਗਈ ਸੀਗੀ ਉੱਥੇ, ਉਹ ਨਾ ਉਹਨਾਂ ਦੇ ਗੈਸਟ ਆ ਗਏ ਸੀਗੇ, ਗਗਨ ਨੂੰ ਫਿਰ ਜਦੇ ਮੁੜਨਾ ਪਿਆ ਮੱਥਾ ਟੇਕ ਕੇ, ਹੈ ਨਾ, ਮਤਲਬ ਕਿ ਉਹ ਜਲਦੀ ਮੁੜ ਆਈ ਸੀਗੀ। ਮੈਂ ਵੀ ਜ਼ਿਆਦਾ ਟਾਈਮ ਨਹੀਂ ਰੁਕੀ, ਮੈਂ ਵੀ ਘੰਟਾ ਕੁ ਰੁਕੀ ਹਾਂ ਬਸ, ਘੰਟੇ ਕੁ ਦੇ ਵਿੱਚ ਵਿੱਚ ਫਿਰ ਮੱਥਾ ਟੇਕ ਕੇ ਆਪਣਾ ਆ ਗਈ ਸੀਗੀ ਵਾਪਸ। ਅਤੇ ਬਸ ਜੀ ਹੁਣ ਆਪਾਂ ਇੱਥੇ ਪਾਣੀ ਦੀ ਬੋਟਲਸ ਭਰ ਲਾਂਗੇ, ਸਾਰੀਆਂ ਖਾਲੀ ਹੋਈਆਂ ਪਈਆਂ ਸੀਗੀਆਂ। ਅਤੇ ਕਰੇਲੇ ਬਹੁਤ ਟੇਸਟੀ ਬਣੇ ਸੀਗੇ, ਸਬਜ਼ੀ ਬਹੁਤ ਟੈਸ ਟੇਸਟੀ ਬਣੀ ਸੀ, ਨਾਲ ਬਣਾ ਲਿਆ ਸੀਗਾ ਆਪਾਂ ਨੇ ਰਾਇਤਾ ਅਤੇ ਨਾਲ ਕਰੇਲਿਆਂ ਦੀ ਸਬਜ਼ੀ, ਅਤੇ ਆਪਾਂ ਫਿਰ ਰੋਟੀ ਖਾ ਲਈ ਸੀਗੀ। ਅਤੇ ਇੱਥੇ ਹੁਣ ਆਪਾਂ ਪਾਣੀ ਭਰ ਕੇ ਰੱਖ ਦਾਂਗੇ, ਜਿਹੜਾ ਆਪਾਂ ਪਾਣੀ ਯੂਜ਼ ਕਰਦੇ ਹਾਂ, ਹੈ ਨਾ, ਮਤਲਬ ਕਿ ਮੋਰਨਿੰਗ ਫਿਰ ਮੈਂ ਆਟਾ ਵਗੈਰਾ ਗੁੰਨਣਾ ਹੁੰਦਾ, ਉੱਠ ਕੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਏ। ਅਤੇ ਬਾਕੀ ਜੀ ਹੋਰ ਦੱਸੋ, ਤੁਸੀਂ ਸੁਣਾਓ ਆਪਣੇ ਹਾਲ ਚਾਲ ਕਿਵੇਂ ਹੋ ਤੁਸੀਂ ਸਾਰੇ, ਠੀਕ ਠਾਕ ਹੋ? ਅਤੇ ਬਾਕੀ ਤੁਹਾਨੂੰ ਕਿਵੇਂ ਦਾ ਲੱਗਿਆ ਵਲੋਗ ਇਹ ਵੀ ਜ਼ਰੂਰ ਦੱਸਿਓ। ਸਾਡੇ ਬੱਚਿਆਂ ਦੀਆਂ ਗੱਲਾਂ ਬਾਤਾਂ ਸੁਣੀਆਂ ਤੁਸੀਂ, ਉਹ ਵੀ ਦੱਸਿਓ ਕਿਵੇਂ ਦੀਆਂ ਲੱਗੀਆਂ। ਅਤੇ ਬਾਕੀ ਜੀ ਹੁਣ ਸਾਡੇ ਕੱਲ੍ਹ ਨੂੰ ਅਖੰਡ ਪਾਠ ਵੀ ਬਾਬਾ ਜੀ ਮਤਲਬ ਕਿ ਗੁਰਦੁਆਰਾ ਸਾਹਿਬ 'ਚ ਅਖੰਡ ਪਾਠ ਹੋ ਜਾ ਹੋਣਗੇ, ਮਤਲਬ ਕਿ ਕੱਲ੍ਹ ਨੂੰ ਆਰੰਭ ਕਰ ਦੇਣੇ ਆ, ਪਾਠ ਰਖਾਉਣਾ ਹੈ। ਅਤੇ ਬਾਕੀ ਜੀ ਬਸ ਹੁਣ ਇੱਥੇ ਆਪਾਂ ਨਾਲ ਦੀ ਨਾਲ ਗੈਸ 'ਤੇ ਕੱਪੜਾ ਵੈਸੇ ਤਾਂ ਮੈਂ ਮਾਰੇ ਦਿੰਦੀ ਹਾਂ, ਹੁਣ ਇੱਕ ਵਾਰ ਫਿਰ ਵੀ ਰਾਤ ਨੂੰ ਮਾਰ ਕੇ ਹੁਣ ਸਾਫ਼ ਕਰ ਦੇਣਾ। ਬਾਕੀ ਜੇ ਤੁਹਾਨੂੰ ਮੇਰੇ ਵਲੋਗ ਵਧੀਆ ਲੱਗਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਜਾਣੇ, ਔਰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀ ਤਾਂ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਜੇ ਤੁਹਾਨੂੰ ਜ਼ਿਆਦਾ ਬੜੀ ਵੀਡੀਓ ਲੱਗਦੀ ਹੈ ਮੇਰੀ, ਉਹ ਵੀ ਜ਼ਰੂਰ ਦੱਸਿਆ ਕਰੋ, ਆਪਾਂ ਛੋਟੀਆਂ ਬਣਾ ਲਿਆ ਕਰਾਂਗੇ, ਕਿਉਂਕਿ ਫਿਰ ਮੈਂ ਛੋਟਾ ਜਿਹਾ ਵਲੋਗ ਬਣਾ ਦਿਆ ਕਰੂੰਗੀ ਦਸ ਕੁ ਮਿੰਟ ਦਾ, ਹੈ ਨਾ, ਸੱਤ ਅੱਠ ਮਿੰਟ ਦਾ। ਜੇ ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਨਾਲ। Okay, bye bye, good night, take care.